ਅਹ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਜੀ, ਇਹ ਆਪਣੇ ਇੰਜੀਨੀਅਰਜ਼ ਵੈਲਫੇਅਰ ਐਸੋਸੀਏਸ਼ਨ ਪੰਜਾਬ, ਜਿਹੜੇ ਰਿਟਾਇਰੀ ਆ ਇੰਜੀਨੀਅਰ ਜੇਈ ਤੋਂ ਲੈ ਕੇ ਤਾਂ ਉੱਪਰ ਲੈਵਲ ਤੱਕ ਜਿੰਨੇ ਵੀ ਉਹਨਾਂ ਦੀ ਐਸੋਸੀਏਸ਼ਨ ਹੈ, ਇਹ ਸਾਡੇ ਨਾਲ ਦੇ ਭਰਤੀ ਨੇ। ਏਜ ਦੇ ਹਿਸਾਬ ਨਾਲ ਅਜੇ ਇਹਨਾਂ ਦੀ ਸਰਵਿਸ ਹੈਗੀ ਸੀਗੀ। ਸਾਡੇ ਚੋਂ ਬਹੁ ਗਿਣਤੀ ਜਿਹੜੀ ਸੀਗੀ, ਭਾਵੇਂ ਅਸੀਂ ਫਾਈਟ ਕਰਦੇ ਰਹੇ ਆ, ਰੂਲ ਬਣਵਾਏ ਨੇ, ਰੂਲ ਬਣਵਾ ਕੇ ਪ੍ਰਮੋਸ਼ਨਾਂ ਵੀ ਕਰਵਾਈਆਂ ਨੇ। ਲੋਕਾਂ ਨੂੰ, ਹੋਰਨਾਂ ਨੂੰ, ਆਪਣੇ ਸਾਥੀਆਂ ਨੂੰ ਜਿਹੜੇ ਨਵੇਂ ਆਏ, ਇਹਨਾਂ ਨੂੰ ਚਾਂਸ ਮਿਲ ਰਹੇ ਨੇ ਤੇ ਇਹ ਐਕਸੀਐਨ ਲੈਵਲ ਤੱਕ ਜਾ ਰਹੇ ਨੇ। ਸਾਨੂੰ ਖੁਸ਼ੀ ਹੁੰਦੀ ਹੈ ਇਹ ਮਹਿਸੂਸ ਕਰਦੇ। ਮੈਂ ਬਤੌਰ ਐਜ ਏ ਪ੍ਰੈਜ਼ੀਡੈਂਟ, ਸਾਡੇ ਧਵਨ ਜੀ ਆਏ ਨੇ, ਬਲਕਾਰ ਸਿੰਘ ਜੀ ਆਏ ਨੇ, ਹੇਮਰਾਜ ਜੀ ਆਏ ਨੇ, ਲਖਬੀਰ ਸਿੰਘ, ਰਣਜੀਤ ਸਿੰਘ ਜੀ ਜਨਰਲ ਸੈਕਟਰੀ ਨੇ ਸਾਡੇ ਸਟੇਟ ਦੇ, ਤੇ ਸਾਨੂੰ ਅੱਜ ਬੜੀ ਖੁਸ਼ੀ ਹੋਈ, ਅਸੀਂ ਇਹਨਾਂ ਦਾ ਸਨਮਾਨ ਕਰਨ ਵਾਸਤੇ ਆਏ ਔਰ ਅਸੀਂ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੂੰ ਪ੍ਰਮੋਟ ਕੀਤਾ ਹੈ। ਔਰ ਇਹ ਦੇਖ ਕੇ ਕਿ ਮਤਲਬ ਸਾਡੇ ਵਿੱਚੋਂ, ਸਾਡੇ ਬੈਚ ਦੇ ਵਿੱਚੋਂ ਬਹੁਤ ਹੀ ਘੱਟ ਬੰਦੇ ਜਿਹੜੇ ਉਹ ਐਕਸੀਐਨ ਭਾਵੇਂ ਬਣੇ ਨੇ, ਪਰ ਅਸੀਂ ਇਸ ਵਾਸਤੇ ਮੈਂ ਤੇ ਧਵਨ ਜੀ ਬਤੌਰ ਪ੍ਰੈਜ਼ੀਡੈਂਟ ਪੰਜਾਬ ਦੇ ਡਿਪਲੋਮਾ ਇੰਜੀਨੀਅਰ ਐਸੋਸੀਏਸ਼ਨ ਦੇ, ਕੌਂਸਲ ਦੇ ਸੈਕਟਰੀ ਜਨਰਲ ਸੀ ਮੈਂ ਪੰਜ ਸਟੇਟਾਂ ਦਾ, ਹੁਣ ਅਸੀਂ ਰਿਟਾਇਰੀਆਂ 'ਚ ਆ। ਅਸੀਂ ਬਹੁਤ ਹੀ ਫਾਈਟ ਕੀਤੀ ਹੈ, ਬੜੀਆਂ ਐਜੀਟੇਸ਼ਨਾਂ ਕੀਤੀਆਂ, ਸਰਕਾਰ ਨਾਲ ਗੱਲਬਾਤ ਕੀਤੀ, ਰੂਲ ਬਣਵਾਏ, ਰੂਲ ਬਣਵਾ ਕੇ ਪ੍ਰਮੋਸ਼ਨਾਂ ਦੇ ਇਹ ਜਿਹੜੇ ਆ, ਇਹ ਇਹਨਾਂ ਨੂੰ ਉਹਨਾਂ ਦਾ ਸਾਨੂੰ ਜਿਹੜਾ ਹੁਣ ਜਦੋਂ ਸਾਡੇ ਸਾਥੀਆਂ ਨੂੰ ਉਹਦਾ ਫਾਇਦਾ ਮਿਲਦਾ, ਬੂਟਾ ਦਾ ਲਾਇਆ, ਬੂਟੇ ਦੇ ਜਿਹੜੇ ਫਲ ਹੁਣ ਜਿਹੜੇ ਅਸੀਂ ਦੇਖ ਮਿਲਦੇ ਆ ਸਾਡੇ ਬੂਟੇ ਲੱਗੇ ਨੂੰ, ਤੇ ਸਾਨੂੰ ਉਹ ਬੜੀ ਖੁਸ਼ੀ ਮਹਿਸੂਸ ਹੁੰਦੀ ਆ। ਅਸੀਂ ਬੜੀ ਇਹ ਖੁਸ਼ੀ ਮਹਿਸੂਸ ਕਰਦੇ ਆ ਕਿ ਸਾਡੇ ਵੀਰ ਹਰਮੀਤ ਸਿੰਘ ਜੀ ਨੂੰ ਜਿਹੜਾ ਅੱਜ ਕਾਰਜਕਾਰੀ ਇੰਜੀਨੀਅਰ ਇੰਪਰੂਵਮੈਂਟ ਟਰਸਟ ਦੇ ਬਣੇ ਆ। ਅਸੀਂ ਸੋਚਦੇ ਹਾਂ ਕਿ ਵਧੀਆ ਲੋਕਾਂ ਲਈ, ਪਬਲਿਕ ਲਈ ਇਹ ਜਿਹੜਾ ਕੰਮ ਕਰਨਗੇ, ਜਿਹੜੇ ਜਿਹੜੀ ਇਹਨਾਂ ਦੀ ਜ਼ਿੰਮੇਵਾਰੀ ਲੱਗੇਗੀ ਉਹਨੂੰ ਪੂਰੀ ਇਮਾਨਦਾਰੀ ਨਾਲ ਨਿਭਾਉਣਗੇ, ਕਿਉਂਕਿ ਇਹ ਪਹਿਲਾਂ ਵੀ ਇਹ ਆਪਣੀ ਡਿਊਟੀਆਂ ਜਿਹੜੀਆਂ ਇਮਾਨਦਾਰੀ ਨਾਲ ਨਿਭਾਉਂਦੇ ਆਏ ਆ। ਸਾਨੂੰ ਬਹੁਤ ਖੁਸ਼ੀ ਹੋਈ ਆ। ਅਸੀਂ ਸਪੈਸ਼ਲ ਤੌਰ ਤੇ ਸਾਰੇ ਸਟੇਟ ਦੇ ਲੈਵਲ ਦੇ ਲੀਡਰ ਇੱਥੇ ਇਹਨਾਂ ਨੂੰ ਮੁਬਾਰਕਾਂ ਦੇਣ ਆਏ।
ਅੱਜ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ। ਅਸੀਂ ਜਦੋਂ ਜੀਵਨ ਸ਼ੁਰੂ ਕੀਤਾ ਰਣਜੀਤ ਸਾਗਰ ਡੈਮ ਤੋਂ, ਤੇ ਉਦੋਂ ਵੀ ਸੁਖਵਿੰਦਰ ਜੀ ਧਵਨ ਸਾਹਿਬ ਸਾਡੇ ਪ੍ਰਧਾਨ ਤੇ ਜਨਰਲ ਸਕੱਤਰ ਸੀ। ਅੱਜ ਮੇਰੀ ਪ੍ਰਮੋਸ਼ਨ ਤੇ ਮੈਨੂੰ ਮੁਬਾਰਕਬਾਦ ਦੇਣ ਆਏ ਆ। ਮੈਂ ਮਤਲਬ ਜੋ ਮਹਿਸੂਸ ਕਰਦਾ, ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ। ਮੇਰਾ ਇਹਨਾਂ ਨੇ ਬਹੁਤ ਹੌਸ- ਹੌਸਲਾ ਅਫਜ਼ਾਈ ਕੀਤੀ ਹੈ। ਸਾਰੀ ਉਮਰ ਮੇਰੇ ਨਾਲ ਅਟੈਚ ਰਹੇ ਨੇ। ਅਸੀਂ ਕਦੀ, ਮੇਰਾ ਚਾਹੇ ਮਹਿਕਮਾ ਵੱਖਰਾ ਹੋ ਗਿਆ, ਫਿਰ ਵੀ ਰਾਏ ਬਰਾਏ ਅਸੀਂ ਹਰ ਵੇਲੇ ਇੱਕ ਦੂਜੇ ਨਾਲ ਜੁੜੇ ਰਹੇ ਹਾਂ। ਅੱਜ ਮੈਨੂੰ ਬਹੁਤ ਖੁਸ਼ੀ ਤੇ ਮੈਨੂੰ ਮਾਣ ਮਹਿਸੂਸ ਹੋ ਰਿਹਾ ਕਿ ਮੇਰੀ ਸਾਰੀ ਜਥੇਬੰਦੀ ਮੇਰੇ ਨਾਲ ਖਲੋਤੀ ਹੈ। ਕੱਲ੍ਹ ਨੂੰ ਮੈਂ ਰਿਟਾਇਰ ਹੋਣਾ, ਮੈਂ ਇਸੇ ਜਥੇਬੰਦੀ 'ਚ ਚੱਲ ਕੇ ਹੋਰ ਵੀ ਕੰਮ ਅਸੀਂ ਕਰਨੇ ਨੇ ਬੜੇ ਅਜੇ ਹੋਰ। ਪ੍ਰਧਾਨ ਜੀ ਜਿਸ ਤਰ੍ਹਾਂ ਜਿਸ ਤਰ੍ਹਾਂ ਦਿਸ਼ਾ ਨਿਰਦੇਸ਼ ਦਿੰਦੇ ਨੇ, ਅਸੀਂ ਉਸ ਤਰ੍ਹਾਂ ਉਸ ਤਰ੍ਹਾਂ ਕੰਮ ਕਰਾਂਗੇ। ਉਹ ਜੀ ਵਧੀਆ ਲੱਗਦਾ ਜੀ, ਜਦੋਂ ਬੰਦਾ ਕਿਸੇ ਵੀ ਇਸ ਤਰ੍ਹਾਂ ਦੀ ਪ੍ਰਮੋਸ਼ਨ ਮਿਲਦੀ ਹੈ, ਹਾਇਰ ਸਟੈਪ ਮਿਲਦਾ, ਬੰਦੇ ਨੂੰ ਖੁਸ਼ੀ ਹੁੰਦੀ ਹੈ ਤੇ ਮੈਂ ਸਮਝਦਾ ਕਿ ਹੋਰ ਜ਼ਿੰਮੇਵਾਰੀ ਵੀ ਵੱਧਦੀ ਹੈ ਜੀ। ਜ਼ਿੰਮੇਵਾਰੀ ਵਧਣ ਦੇ ਨਾਲ ਨਾਲ ਅਸੀਂ ਜੋ ਸਾਨੂੰ ਕੋਈ ਟੀਚੇ ਮਿਲਣਗੇ ਸਰਕਾਰ ਵੱਲੋਂ ਜਾਂ ਸਾਡੇ ਡਿਪਾਰਟਮੈਂਟ ਵੱਲੋਂ, ਅਸੀਂ ਪੂਰੀ ਤਨਦੇਹੀ ਨਾਲ, ਪੂਰੀ ਮਿਹਨਤ ਨਾਲ, ਇਹਨਾਂ ਦੇ ਸਹਿਯੋਗ ਨਾਲ ਕਲੋਨੀ ਵਾਸੀ ਸਾਡੇ ਮੈਨੂੰ ਹੋਰ ਵੀ ਵਧੀਆ ਵੀ ਮੇਰੇ ਬਲਕਾਰ ਭਾਜੀ, ਅਸੀਂ ਇਕੱਠਿਆਂ ਡੈਮ ਤੇ ਕੰਮ ਕੀਤਾ, ਸਾਡੇ ਇਸੇ ਕਲੋਨੀ 'ਚ ਰਹਿ ਰਹੇ ਨੇ। ਮੈਂ ਤਾਂ ਕਈ ਵਾਰੀ ਇਹਨਾਂ ਕੋਲੋਂ ਅਹ, ਸਲਾਹ ਵੀ ਲੈਂਦਾ ਰਹਿੰਦਾ ਕਿ ਭਾਜੀ, ਹੁਣ ਦੱਸੋ ਇੱਥੇ ਬਿਹਤਰੀ ਵਾਸਤੇ ਹੋਰ ਕੀ ਕਰੀਏ। ਹੋਰ ਬਿਹਤਰੀ ਵਾਸਤੇ ਅਸੀਂ ਕੰਮ ਕਰਾਂਗੇ, ਇਹਨਾਂ ਦੀ ਸਹਿਯੋਗ ਲਵਾਂਗੇ ਤੇ ਮੈਨੂੰ ਉਸ ਗੱਲ 'ਚ ਵੀ ਖੁਸ਼ੀ ਮਹਿਸੂਸ ਹੋਏਗੀ ਜੇ ਅਸੀਂ ਕੁਝ ਹੋਰ ਵਧੀਆ ਕਰ ਸਕੇ। ਧੰਨਵਾਦ।